ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਨਹੀਂ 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 ਨਹੀਂ, ਬ- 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 ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ ਹੈ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ।
ਆਟਾ ਦਾਲ ਵੀ ਬੰਦ ਹੋ ਆਟਾ ਦਾਲ ਵੀ ਬੰਦ ਹੋ ਗਿਆ। ਆ ਜਿਹੜੀ ਕਣਕ ਆ ਰਹੀ ਹੈ ਨਾ, ਆ ਆ ਰਹੀ ਹੈ ਸੈਂਟਰ ਦੀ, ਆ ਆ ਰਹੀ ਹੈ ਸੈਂਟਰ ਦੀ, ਆ ਆ ਰਹੀ ਹੈ ਸੈਂਟਰ ਦੀ। ਹਾਂ ਹਾਂ, ਸੈਂਟਰ ਦੀ ਹੈ। ਪੰਜਾਬ ਦਾ ਆਟਾ ਦਾਲ ਬੰਦ ਹੈ।
ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਮੁਫਤ ਬਿਜਲੀ ਦੇਣ ਵਾਲਾ ਅਕਾਲੀ ਦਲ, ਆਟਾ ਦਾਲ ਦੇਣ ਵਾਲਾ ਅਕਾਲੀ ਦਲ, ਮੰਡੀਆਂ ਬਣਾਉਣ ਵਾਲਾ ਅਕਾਲੀ ਦਲ।
क्या बात कर रहे हैं?
तेरा तो गेम बजाना पड़ेगा।
ਸੁਖਬੀਰ ਬਾਦਲ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਤੇ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ, ਪਹਿਲਾਂ ਚੈੱਕ ਕਰ ਲੈਂਦੇ। ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਹਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ। ਮਾਵਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕੀਤੀਆਂ, ਚਿੱਟੇ ਰੰਗ ਦੇ ਸੱਥਰ ਵਿਛਾਏ ਆ, ਆਪਦੇ ਘਰ ਪਾ ਲਏ ਵੱਡੇ ਵੱਡੇ, ਉੱਥੇ ਅਹ, ਦੀਪਮਾਲਾ ਹੁੰਦੀ ਹੈ, ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੇਸੀਬੀ ਵਾਲਾ ਪੰਜਾ ਚੱਲੂਗਾ, ਫਿਰ ਉੱਥੇ ਐ ਨਹੀਂ ਚੱਲ ਸਕਦਾ ਫਿਰ ਕੰਮ। ਬਾਕੀ ਤੁਹਾਡੀ ਮਰਜ਼ੀ ਹੈ, ਤੁਹਾਨੂੰ ਚੰਗਾ ਲੱਗਦਾ ਇਹ ਕੰਮ ਤਾਂ ਮੈਨੂੰ ਤਾੜੀਆਂ ਮਾਰ ਦਿਓ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਕਰੋ।
ਸਿਮਰਨਜੀਤ ਸਿੰਘ ਮਾਨ ਇਹਦੇ ਲਈ ਲਫ਼ਜ਼ ਵਰਤਦੇ ਆ, ਮੈਂ ਤਾਂ ਨਹੀਂ ਚਾਹੁੰਦਾ, ਮਗਰ ਮਾਨ ਸਾਹਿਬ ਵਰਤਦੇ ਆ, ਮੈਂ ਵਰਤ ਦੇਣਾ, ਇਹਦੇ ਲਈ ਟੱਟੂ ਵਰਤਦੇ ਉਹ ਸ਼ਬਦ। ਮੇਰੇ ਘੋੜਿਆਂ ਦਾ ਫਰਕ ਨਾ ਕਰ, ਮੇਰੇ ਘੋੜੇ ਦਗੜ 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 ਕਰਕੇ ਤੇਰੀ ਛਾਤੀ ਤੇ ਚੜ੍ਹਦੇ ਆ ਜਿੱਦਣ ਚੜ੍ਹੇ।